ਗੱਲ ਕਰ ਲੈਂਦੇ ਹਾਂ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਜੋ ਜੰਗ ਦੀ ਸਥਿਤੀ ਬਣੀ ਹੋਈ ਹੈ, ਜਿਸ ਨੂੰ ਲੈ ਕੇ ਪੰਜਾਬ ਦੇ ਖਾਸ ਕਰ ਜੋ ਆਵਾਮ ਆ ਲੋਕ ਨੇ, ਉਹ ਭੈਭੀਤ ਹੋਏ ਨੇ, ਡਰੇ ਹੋਏ ਨੇ। ਜੇਕਰ ਸਰਹੱਦੀ ਇਲਾਕਿਆਂ ਦੀ ਗੱਲ ਕੀਤੀ ਜਾਵੇ ਤਾਂ ਸਰਹੱਦੀ ਇਲਾਕਿਆਂ ਦੇ ਵਿੱਚ ਵੀ ਦੇਖਿਆ ਗਿਆ ਕਿ ਰਾਤ ਭਰ ਗੋਲਾਬਾਰੀ ਹੁੰਦੀ ਰਹੀ ਅਤੇ ਲੋਕ ਡਰੇ ਤੇ ਸਹਿਮੇ ਹੋਏ ਨਜ਼ਰ ਆਏ। ਅੱਜ ਸੰਗਰੂਰ ਦੇ ਵਿੱਚ ਇੱਕ ਸ਼ਾਂਤੀ ਅਮਨ ਸ਼ਾਂਤੀ ਦੇ ਪ੍ਰਤੀਕ ਇੱਕ ਰੈਲੀ ਦਾ ਆਯੋਜਨ ਕੀਤਾ ਗਿਆ। ਇਹ ਰੈਲੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਤੇ ਅਮਨ ਪਸੰਦ ਸ਼ਹਿਰੀਆਂ ਦੇ ਵੱਲੋਂ ਕੀਤੀ ਗਈ। ਤੁਸੀਂ ਵੇਖ ਸਕਦੇ ਹੋ ਹੱਥਾਂ 'ਚ ਸਲੋਗਨ ਫੜੇ ਹੋਏ ਨੇ, ਇਹਨਾਂ ਦੇ ਉੱਤੇ ਲਿਖਿਆ ਹੋਇਆ ਕਿ ਜੰਗ ਯੁੱਧ ਯੁੱਧ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੁੰਦੀਆਂ, ਜੰਗ ਨਹੀਂ ਅਮਨ ਚਾਹੀਦਾ, ਅਸੀਂ ਅਮਨ ਚੈਨ ਅਤੇ ਜਮਹੂਰੀਅਤ ਦੇ ਹਾਮੀ ਹਾਂ, ਸਿੱਖ ਕੌਮ ਕਿਸੇ ਵੀ ਤਰ੍ਹਾਂ ਦੀ ਜੰਗ ਦੀ ਸ਼ਮੂਲੀਅਤ ਨਹੀਂ ਕਰੇਗੀ। ਜੇਕਰ ਗੱਲ ਕੀਤੀ ਜਾਵੇ ਤਾਂ ਲਗਾਤਾਰ ਹਾਲਾਤ ਨਾਜ਼ੁਕ ਬਣੇ ਹੋਏ ਨੇ। ਅੱਜ ਸਵੇਰ ਤੋਂ ਹੀ ਦੇਖਦੇ ਹਾਂ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਵੀ ਚੰਡੀਗੜ੍ਹ ਦੇ ਵਿੱਚ ਵਾਰ-ਵਾਰ ਸਾਇਰਨ ਵੱਜ ਰਹੇ ਨੇ ਅਤੇ ਅਗਾਹ ਕੀਤਾ ਜਾਂਦਾ ਕਿ ਕੋਈ ਵੀ ਵਿਅਕਤੀ ਘਰਾਂ ਦੇ ਵਿੱਚੋਂ ਬਾਹਰ ਨਾ ਨਿਕਲੋ, ਪਰ ਉਸੇ ਹੀ ਅਮਨ ਸ਼ਾਂਤੀ ਦਾ ਸੰਦੇਸ਼ ਦਿੰਦੇ ਹੋਏ ਸ਼ਹਿਰ ਵਾਸੀ, ਸੰਗਰੂਰ ਵਾਸੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵਾ ਦੇ ਨਾਲ ਸੰਬੰਧਿਤ ਨੇ, ਉਹ ਲਗਾਤਾਰ ਰੈਲੀਆਂ ਕੱਢ ਰਹੇ ਨੇ। ਕੀ ਨਾਮ ਹੈ ਸਰ?
ਹਰਜੀਤ ਸਿੰਘ ਸਜੂਮਾ ਜੀ।
ਜੁਮਾ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਲਗਾਤਾਰ ਸਾਰੀ ਰਾਤ ਜੇਕਰ ਸਰਹੱਦੀ ਇਲਾਕਿਆਂ ਦੀ ਗੱਲ ਕੀਤੀ ਜਾਵੇ, ਉਹਨਾਂ ਸੰਗਰੂਰ ਸੰਗਰੂਰ 'ਚ ਵੀ ਬਲੈਕ ਆਊਟ ਰਿਹਾ, ਅ, ਤਾਂ ਲੋਕ ਸਹਿਮੇ ਹੋਏ ਨੇ ਜੰਗ ਨੂੰ ਲੈ ਕੇ। ਉਹਨਾਂ ਨੂੰ ਲੱਗਦਾ ਕਿਤੇ ਨਾ ਕਿਤੇ ਹੁਣ ਜੋ ਅ, ਜੰਗ ਆ ਪਾਕਿਸਤਾਨ ਅਤੇ ਭਾਰਤ ਦੀ ਅ, ਬੜੀ ਨੇੜੇ ਆ ਪਹੁੰਚੀ ਹੈ।
ਬੜੀ ਦੁੱਖ ਦੀ ਗੱਲ ਹੈ ਜੀ, ਸਾਡੇ ਬਾਰਡਰ ਤੇ ਬੈਠੇ ਜਿਹੜੇ ਭਾਈ ਨੇ ਉਹਨਾਂ ਨੂੰ ਉਜੜਨਾ ਪੈਂਦਾ ਘਰ-ਬਾਰ ਛੱਡ ਕੇ, ਜਦੋਂ ਕਿ ਜੀਰੀ ਦੀ ਬਿਜਾਈ ਦਾ ਟਾਈਮ ਹੈ। ਜਿਹੜੇ ਕਿਸਾਨ ਨੇ ਹ- ਸਰਹੱਦ ਦੇ ਉੱਤੇ ਬੈਠੇ ਉਹ ਸਾਰੇ ਬਰਬਾਦ ਹੋਣਗੇ ਔਰ ਪੰਜਾਬ ਦਾ ਤੇ ਸਮੁੱਚੀ ਇੰਡੀਆ ਦਾ ਨੁਕਸਾਨ ਹੋਣਾ ਹੈ, ਪਾਕਿਸਤਾਨ ਦਾ ਨੁਕਸਾਨ ਹੋਣਾ ਜੇ ਜੰਗ ਲੱਗਦੀ ਹੈ। ਜੰਗ ਕਿਸੇ ਮਸਲੇ ਦਾ ਹੱਲ ਨਹੀਂ, ਹੱਲ ਹਮੇਸ਼ਾ ਗੱਲਬਾਤ ਨਾਲ ਨਿਕਲਦੇ ਨੇ। ਜਿਹੜਾ ਵਾਰਦਾਤ ਹੋਈ ਹੈ, ਛੱਬੀ ਜਿਹੜੇ ਮਰੇ ਨੇ ਬੇਕਸੂਰ ਲੋਕ, ਉਹਨਾਂ ਦੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨਿੰਦਾ ਕਰਦਾ ਹੈ। ਜਿਨ੍ਹਾਂ ਨੇ ਵੀ ਉਹ ਕਰਿਆ ਉਹ ਘਟੀਆ ਸੋਚ ਦੇ ਮਾਲਕ ਨੇ, ਕਿਉਂਕਿ ਛੱਬੀ ਕਿਲੋਮੀਟਰ, ਪੱਚੀ ਛੱਬੀ ਕਿਲੋਮੀਟਰ ਸਰਹੱਦ ਤੋਂ ਦੂਰ ਹੈ, ਜੰਗਲ ਦੇ ਵਿੱਚ ਦੀ ਆਉਣਾ ਪੈਂਦਾ ਹੈ। ਉਹ ਲੋਕ ਕਿਵੇਂ ਆਏ ਤੇ ਕਿਵੇਂ ਵਾਪਸ ਪਾਕਿਸਤਾਨ ਦੇ ਵਿੱਚ ਚਲੇ ਗਏ, ਇਹ ਵੀ ਇੱਕ ਸਵਾਲੀਆ ਚਿੰਨ੍ਹ ਹੈ, ਕਿਉਂਕਿ ਬਾਰਡਰ ਹਮੇਸ਼ਾ ਬਾਰਡਰ ਤੇ ਇਹਨਾਂ ਦੇ ਫੋਰਸਾਂ ਰਹਿੰਦੀਆਂ ਨੇ। ਕਿਵੇਂ ਉਹ ਲੰਘੇ, ਕਿਵੇਂ ਉਹ ਅਮ, ਵਾਰਦਾਤ ਕਰਨ ਤੋਂ ਬਾਅਦ ਵਾਪਸ ਚਲੇ ਗਏ, ਕਿਉਂਕਿ ਜਾਣ ਵਾਸਤੇ ਟਾਈਮ ਲੱਗਦਾ ਹੈ। ਉਹ ਵੀ ਇੱਕ ਸ਼ੱਕ ਦੇ ਦਾਇਰੇ ਦੇ ਵਿੱਚ ਹੈ ਵੀ ਉਹ ਬੰਦੇ ਕੌਣ ਸਨ ਜੋ ਅੱਜ ਤੱਕ ਫੜੇ ਵੀ ਨਹੀਂ ਗਏ ਔਰ ਬਾਰਡਰ ਉਹ ਕਿਵੇਂ ਲੰਘ ਗਏ। ਇਹ ਸ- ਜਾਣਬੁੱਝ ਕੇ ਪੰਜਾਬ ਨੂੰ ਖੱਜਲ ਖੁਆਰ ਕਰਨ ਵਾਸਤੇ, ਸਿੱਖਾਂ ਦਾ ਪੰਜਾਬ ਦਾ ਨੁਕਸਾਨ ਕਰਨ ਵਾਸਤੇ ਇਹ ਜੰਗ ਥੋਪੀ ਜਾ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹਮੇਸ਼ਾ ਜੰਗ ਦਾ ਵਿਰੋਧ ਕਰਦਾ ਹੈ ਤਾਂ ਕਿ ਲੋਕ ਅਮਨ ਚੈਨ ਨਾਲ ਚੈਨ ਨਾਲ ਵਸਦੇ ਰਹਿਣ, ਖੁਸ਼ਹਾਲ ਰਹਿਣ। ਜਿਹੜਾ ਲੜਾਈ ਹੈ ਇਹ ਕਿਸੇ ਮਸਲੇ ਦਾ ਹੱਲ ਨਹੀਂ।
ਜੁਮਾ ਸਾਹਿਬ, ਅ, ਅਮਨ ਸ਼ਾਂਤੀ ਦੇ ਹਰ ਕੋਈ ਕਾਮਨਾ ਕਰ ਰਿਹਾ, ਅਰਦਾਸਾਂ ਵੀ ਕੀਤੀਆਂ ਜਾ ਰਹੀਆਂ ਨੇ, ਤੁਹਾਡੇ ਵੱਲੋਂ ਸ਼ਾਂਤੀ ਮਾਰਚ ਵੀ ਕੀਤਾ ਗਿਆ, ਪਰ ਲਗਾਤਾਰ ਪਾਕਿਸਤਾਨ ਦੇ ਵੱਲੋਂ ਅ, ਸ਼ਹਿਰਾਂ ਨੂੰ ਕਿਉਂ, ਪੰਜਾਬ ਦੇ ਜੋ ਸ਼ਹਿਰ ਨੇ ਉਹਨਾਂ ਨੂੰ ਟਾਰਗੇਟ ਬਣਾਇਆ ਜਾ ਰਿਹਾ?
ਦੇਖੋ, ਪਹਿਲਾਂ ਇਹਨਾਂ ਨੇ ਬੰਬਬਾਰੀ ਕੀਤੀ ਹੈ, ਉਦੋਂ ਬਾਅਦ ਉਹਨਾਂ ਨੇ ਜਵਾਬ ਦਿੱਤਾ ਹੈ। ਉਹਦੇ ਵਿੱਚ ਸਾਡਾ ਗੁਰਦੁਆਰਾ ਵੀ ਇੱਕ ਜੰਮੂ ਕਸ਼ਮੀਰ ਦੇ ਵਿੱਚ ਢਾਹਿਆ ਗਿਆ, ਕਿਉਂਕਿ ਲੜਾਈ ਕਿਸੇ ਮਸਲੇ ਦਾ ਹੱਲ ਨਹੀਂ। ਜਦੋਂ ਇਹ ਕਰਨਗੇ ਉਹ ਵੀ ਕਰਨਗੇ, ਉਹ ਕਰਨਗੇ ਇਹ ਵੀ ਕਰਨਗੇ। ਜਿਹੜੀ ਲ- ਪਰਮਾਣੂ ਜੋ ਮਤਲਬ ਜੰਗ, ਇਹਨਾਂ ਕੋਲ ਹਥਿਆਰ ਨੇ ਦੋਨਾਂ ਦੇਸ਼ਾਂ ਕੋਲ, ਜੇ ਪਰਮਾਣੂ ਹਥਿਆਰ ਚੱਲ ਜਾਂਦੇ ਨੇ ਤਾਂ ਸਾਡਾ ਸਭ ਤੋਂ ਵੱਧ ਨੁਕਸਾਨ ਸਾਡਾ ਹੋਣਾ ਪੰਜਾਬੀਆਂ ਦਾ। ਸੋ ਇਸ ਕਰਕੇ ਅਸੀਂ ਵਿਰੋਧ ਕਰਦੇ ਹਾਂ ਵੀ ਗੁਜਰਾਤ ਦਾ ਬਾਰਡਰ ਵੀ ਲੱਗਦਾ ਹੈ, ਆਪਣਾ ਦੂਜਾ ਬਾਰਡਰ ਇਹਦਾ ਵੀ ਲੱਗਦਾ ਹੈਗਾ ਰਾਜਸਥਾਨ ਦਾ, ਉੱਥੋਂ ਦੇ ਵੀ ਇਹ ਲੜਾਈ ਕਰੀ ਜਾ ਸਕਦੀ ਆ। ਪੰਜਾਬ ਤੇ ਹੀ ਕਿਉਂ ਥੋਪਿਆ ਜਾਂਦਾ ਸਾਰਾ ਕੁਛ?
ਜੀ ਬਿਲਕੁਲ, ਸਜੂਮਾ ਸਾਹਿਬ ਨੇ ਕਿਹਾ ਕਿ ਜੰਗ ਕਿਸੇ ਮਸਲੇ ਦਾ ਹੱਲ ਨਹੀਂ, ਪਰ ਪੰਜਾਬ ਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ, ਪੰਜਾਬ ਨੂੰ ਹਰ ਵਾਰ ਕਿਉਂ ਚੁਣਿਆ ਜਾਂਦਾ, ਜਦ ਕਿ ਸਰਹੱਦੀ ਇਲਾਕੇ ਗੁਜਰਾਤ ਵੀ ਲੱਗਦਾ, ਰਾਜਸਥਾਨ ਵੀ ਲੱਗਦਾ, ਤੇ ਉੱਥੇ ਕਿਉਂ ਨਹੀਂ ਜੰਗ ਦਾ ਕੇਂਦਰ ਬਣਾਇਆ ਜਾਂਦਾ? ਪਰ ਬੀਬੀ ਖੜੇ ਨੇ, ਹੱਥਾਂ ਦੇ ਵਿੱਚ ਸਲੋਗਨ ਵੀ ਫੜਿਆ, ਕੀ ਵੀ ਨਾ?
ਬਲਜੀਤ ਕੌਰ ਜੀ।
ਬਲਜੀਤ ਕੌਰ, ਕਿਸ ਤਰ੍ਹਾਂ ਵੇਖਦੇ ਹੋ, ਕਿਉਂਕਿ ਲ- ਜੋ ਪੰਜਾਬ ਦੀ ਆਵਾਮ ਆ ਲਗਾਤਾਰ ਡਰੀ ਹੋਈ ਆ, ਮਹਿਸੂਸ ਕਰ ਰਹੇ ਨੇ ਲੋਕ, ਕਈ ਅਜਿਹੇ ਵੀ ਨੇ ਜੋ ਬਾਹਰ ਨਿਕਲਣ ਤੋਂ ਹੁਣ ਕਤਰਾਉਣ ਲੱਗ ਪਏ ਨੇ, ਡਰਨ ਲੱਗ ਪਏ ਨੇ।
ਬਿਲਕੁਲ ਬਿਲਕੁਲ ਜੀ, ਇਹ ਗੱਲ ਸੱਚ ਹੈ ਕਿ ਲੋਕ ਕਤਰਾਉਂਦੇ ਨੇ ਤੇ ਸਾਡੇ ਵੀ ਸਾਰੇ ਇੱਕ ਦੂਜੇ ਨੂੰ ਫੋਨ ਕਰਕੇ ਪੁੱਛਦੇ ਨੇ ਵੀ ਕੀ ਮਾਹੌਲ ਆ ਤੁਹਾਡੇ, ਕਿਉਂਕਿ ਸਾਡੀਆਂ ਵੀ ਰਿਸ਼ਤੇਦਾਰੀਆਂ ਨੇ ਬਾਰਡਰ ਦੇ ਨਾਲ ਨਾਲ। ਜਿਵੇਂ ਦਾ ਉਹ ਦੱਸਦੇ ਨੇ, ਹਰ ਵਾਰੀ ਪੰਜਾਬ ਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ? ਸਿਰਫ ਕਿਉਂਕਿ ਇੱਥੇ ਸਿੱਖ ਵੱਸਦੇ ਨੇ, ਸਿੱਖਾਂ ਦੇ ਗੁਰੂ ਘਰਾਂ ਤੇ ਹਮਲੇ ਕਰਕੇ ਸਿੱਖਾਂ ਨੂੰ ਭੜਕਾਇਆ ਜਾ ਰਿਹਾ, ਮੇਨ ਮੁੱਦਾ ਜਿਹੜਾ। ਕਿਉਂਕਿ ਇਹ ਜਿਵੇਂ ਸਜੂਮਾ ਸਾਹਿਬ ਨੇ ਕਿਹਾ ਵੀ ਦੋ ਬਾਰਡਰ ਹੋਰ ਵੀ ਲੱਗਦੇ ਨੇ। ਜੇ ਹੁਣ ਅਸੀਂ ਕਹਿਣਾ ਚਾਹੀਏ ਵੀ ਇਹ ਕੋਈ ਇਹਨਾਂ ਦੇ ਜਾਂ ਅਹਿਮਦ ਸ਼ਾਹ ਦੇ ਜਾਂ ਮੋਦੀ ਦੀ ਮਾਂ ਦੇ ਦਾਜ 'ਚ ਨਹੀਂ ਸੀ ਆਇਆ ਪੰਜਾਬ। ਜਦੋਂ ਜੀਅ ਕਰਦਾ ਇਹ ਉੱਠ ਕੇ ਆ ਜਾਂਦੇ ਨੇਗੇ ਪੰਜਾਬ ਉੱਤੋਂ ਦੀ ਹਮਲੇ ਕਰਨ, ਕੋਈ ਇਹਨਾਂ ਦੀ ਮਾਂ ਦਾਜ 'ਚ ਨਹੀਂ ਸੀ ਲੈ ਕੇ। ਅਸੀਂ ਚਾਹੁੰਦੇ ਹਾਂ ਵੀ ਹੁਣ ਇਹਨਾਂ ਦੇ ਅਹਿਮਦ ਸ਼ਾਹ ਨੇ ਤੇ ਮੋਦੀ ਨੇ ਜਿਹੜੇ ਇਹ ਗੁਜਰਾਤ ਤੋਂ ਨੇ, ਆਪਦੇ ਬਾਰਡਰ ਤੋਂ ਜੰਗ ਲੜਨ, ਜੇ ਇਹਨਾਂ ਦੀਆਂ ਲੱਤਾਂ ਭਾਰ ਝੱਲਦੀਆਂ ਨੇ ਜੀ।
ਜੀ ਬਿਲਕੁਲ, ਬੀਬੀ ਦਾ ਕਹਿਣਾ ਕਿ ਪਾਕ ਪਾਕਿਸਤਾਨ ਅਤੇ ਭਾਰਤ ਵਿਚਕਾਰ ਜੋ ਜੰਗ ਦੀ ਸਥਿਤੀ ਬਣੀ ਹੋਈ ਆ, ਪਰ ਸਵਾਲ ਇਹੀ ਹਰ ਕੋਈ ਖੜਾ ਕਰ ਰਿਹਾ ਕਿ ਪੰਜਾਬ ਨੂੰ ਹੀ ਕੇਂਦਰਿਤ ਕਿਉਂ ਬਣਾਇਆ ਜਾਂਦਾ। ਕੀ ਨਾਮ ਵੀਰੇ?
ਮੇਰਾ ਨਾਮ ਸਤਨਾਮ ਸਿੰਘ ਰਤੋਕੇ, ਜ਼ਿਲ੍ਹਾ ਯੂਥ ਪ੍ਰਧਾਨ ਸੰਗਰੂਰ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ।
ਅ, ਪ੍ਰਧਾਨ ਜੀ, ਗੱਲ ਕਰ ਲਈ ਅੱਜ ਸ਼ਾਂਤੀ ਅ, ਸ਼ਾਂਤੀ ਦਾ ਜੋ ਪ੍ਰਤੀਕ ਆ ਇੱਕ ਮਾਰਚ ਕੀਤਾ ਗਿਆ ਤੇ ਅ, ਕਿਸ ਤਰ੍ਹਾਂ ਵੇਖਦੇ ਹੋ, ਲਗਾਤਾਰ ਲੋਕ ਡਰੇ ਹੋਏ ਨੇ, ਸਹਿਮੇ ਹੋਏ ਨੇ, ਸਾਰੀ ਰਾਤ ਗੋਲੇਬਾਰੀ ਚੱਲੀ ਹੈ।
ਇਹ ਜਿਹੜਾ ਕੁਝ ਹੋ ਰਿਹਾ ਜੀ, ਇਹ ਬਹੁਤ ਮਾੜਾ ਹੈ। ਇਹ ਚਾਹੇ ਪੰਜਾਬ ਲਹਿੰਦੇ ਪੰਜਾਬ ਦੇ ਚਾਹੇ ਚੜ੍ਹਦੇ ਪੰਜਾਬ ਦੇ, ਸੋ ਇਹਦਾ ਮੇਨ ਨੁਕਸਾਨ ਜਿਹੜਾ ਹੈ ਉਹ ਪੰਜਾਬ ਨੂੰ ਝੱਲਣਾ ਪੈਣਾ, ਕਿਉਂਕਿ ਨਾ ਤਾਂ ਇਹ ਗੁਜਰਾਤ ਚੋਂ ਜੰਗ ਲੱਗਣੀ ਹੈ, ਨਾ ਇਹ ਜੰਗ ਲੱਗਣੀ ਹੈ ਰਾਜਸਥਾਨ ਤੋਂ, ਕਿਉਂਕਿ ਗੁਜਰਾਤ ਦੇ ਵਿੱਚ ਇਹਨਾਂ ਦੇ ਹੋਰ ਤਾਂ ਇਹਨਾਂ ਨੇ ਸਾਰੇ ਬਾਰਡਰ ਬੰਦ ਕਰਤੇ। ਜਿਹੜਾ ਗੁਜਰਾਤ ਦਾ ਬਾਰਡਰ ਹੈ ਉਹ ਇਹਨਾਂ ਦਾ ਵਪਾਰੀਆਂ ਦਾ ਵੀ ਚੱਲ ਰਿਹਾ, ਕੋਆਪਰੇਟ ਘਰਾਣੇ ਜਿਹੜੇ ਇਹਨਾਂ ਦੇ, ਉਹ ਸਾਰਾ ਕੁਝ ਇਹਨਾਂ ਦਾ ਬਾਰਡਰ ਵੀ ਚੱਲ ਰਿਹਾ ਹੈ, ਇਹਨਾਂ ਦਾ ਵਪਾਰ ਵੀ ਚੱਲ ਰਿਹਾ ਹੈ। ਸੋ ਇਹ ਹੈ ਕਿ ਪੰਜਾਬ ਦੇ ਵਿੱਚ ਹਮੇਸ਼ਾ ਪੰਜਾਬ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਪੰਜਾਬ ਨੇ ਬੜਾ ਸੰਤਾਪ ਭੋਗਿਆ।
ਚਾਹੇ ਤੁਸੀਂ ਸੰਤਾਲੀ ਤੋਂ ਲੈ ਕੇ, ਚਾਹੇ ਚੁਰਾਸੀ ਤੋਂ ਲੈ ਕੇ, ਜਿਹੜਾ ਸਿੱਖਾਂ ਨਾਲ ਤੇ ਪੰਜਾਬ ਨਾਲ ਹੋਇਆ, ਹੁਣ ਪੰਜਾਬ ਮਾੜਾ ਜਿਹਾ ਆਪਦੇ ਪੈਰਾਂ ਸਿਰ ਹੋਇਆ। ਹੁਣ ਜੇ ਜੰਗ ਲੱਗਦੀ ਹੈ ਤਾਂ ਪੰਜਾਬ ਜਿਹੜਾ ਖਤਮ ਹੋ ਜਾਊਗਾ। ਸੋ ਅਸੀਂ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਤੇ ਪੂਰੇ ਪੰਜਾਬ ਦੀ ਜਿਹੜੀ ਆਵਾਜ਼ ਹੈ ਉਹਨੂੰ ਲੈ ਕੇ ਚੱਲੇ ਹੋਏ ਹਾਂ। ਪੂਰੇ ਪੰਜਾਬ ਦੇ ਵਿੱਚ ਅਸੀਂ ਜਿਹੜੇ ਨੇ ਇਹ ਮਾਰਚ ਕਰ ਰਹੇ ਹਾਂ ਕਿ ਨੋ ਵਾਰ ਨੋ ਜੰਗ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਨੋ ਵਾਰ ਨੋ ਜੰਗ ਅਤੇ ਜੰਗ ਕਿਸੇ ਮਸਲੇ ਦਾ ਹੱਲ ਨਹੀਂ। ਬੇਸ਼ੱਕ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਜੋ ਸਥਿਤੀ ਆ ਤਣਾਅਪੂਰਨ ਹੁੰਦੀ ਜਾ ਰਹੀ ਆ। ਬੇਸ਼ੱਕ ਛੱਬੀ ਬੇਕਸੂਰ ਨਿਹੱਥੇ ਵਿਅਕਤੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਆਕਰੋਸ਼ ਪਾਇਆ ਜਾ ਰਿਹਾ ਸੀ ਅਤੇ ਲਗਾਤਾਰ ਹੁਣ ਪਿਛਲੇ ਦੋ ਦਿਨਾਂ ਤੇ ਐਲਓਸੀ ਦੇ ਉੱਤੇ ਲਗਾਤਾਰ ਗੋਲੀਬਾਰੀ ਕੀਤੀ ਜਾ ਰਹੀ ਆ। ਕੈਮਰਾਮੈਨ ਮੋਹਿਤ ਦੇ ਨਾਲ ਹਰਜੀਤ ਸਿੰਘ।